ਚਲੋ, ਸਾਰੇ ਕੰਮ ਨਿਬੜ ਗਏ, ਹੁਣ ਰਸੋਈ ਵੱਲ ਮੂੰਹ ਕਰਾਂ। ਕਦੋਂ ਰੋਟੀ ਦਾ ਟਾਈਮ ਹੋ ਜਾਣਾ, ਪਤਾ ਵੀ ਨਹੀਂ ਲੱਗਣਾ।
ਭਾਬੀ ਜੀ, ਮੈਂ ਚੱਲੀ ਡਿਊਟੀ ਤੇ, ਮੇਰੇ ਕੱਪੜੇ ਧੋਣ ਵਾਲੇ ਪਏ ਨੇ, ਪਲੀਜ਼ ਧੋ ਦੋਗੇ?
ਕਿਹੜੇ ਕੱਪੜੇ?
ਭਾਬੀ, ਜਿਹੜੇ ਕੱਲ ਧੋਣ ਨੂੰ ਰੱਖ ਕੇ ਗਏ ਸੀ ਨਾ, ਉਹ ਤੁਸੀਂ ਧੋਤੇ ਨਹੀਂ, ਉਵੇਂ ਹੀ ਤਹਿਆਂ ਮਾਰ ਕੇ ਰੱਖਤੇ।
ਉਹ ਭੈਣੇ, ਧੋਤੇ ਨੇ, ਧਿਆਨ ਨਾਲ ਦੇਖ। ਜੇ ਧੋਤੇ ਨੇ ਨਾ, ਤਾਂ ਹੀ ਤੈਹਾਂ ਮਾਰ ਕੇ ਧਰੇ ਨੇ।
ਤੁਸੀਂ ਉਹਨਾਂ ਨੂੰ ਧੋਤੇ ਕਹਿੰਦੇ ਹੋ? ਨਹੀਂ ਤਾਂ ਸਮੈਲ ਮਾਰਦੀ ਉਹਨਾਂ ਚੋਂ।
ਸਮੈਲ ਤਾਂ ਨਾ ਤੇਰੇ ਚੋਂ ਆਉਂਦੀ ਆ, ਨੀਰਾ ਤੈਨੂੰ ਪਸੀਨਾ ਆਉਂਦਾ। ਤੇਰੇ ਕੋਲ ਤਾਂ ਕਿਸੇ ਦਾ ਖੜਨ ਨੂੰ ਜੀ ਵੀ ਨਹੀਂ ਕਰਦਾ।
ਆ ਜਿਹੜੀਆਂ ਨਾ ਮੇਰੇ ਤੇ ਤੋਹਮਤਾਂ ਲਾਉਣੀਆਂ ਨਾ, ਉਹ ਸਾਰੀਆਂ ਤੇਰੇ ਤੇ ਲਾਗੂ ਹੁੰਦੀਆਂ ਨੇ। ਕੰਮ ਕਰਨ ਦਾ ਚੱਜ ਨਹੀਂ, ਇਲਜ਼ਾਮ ਦੂਜੇ ਤੇ।
ਜੇ ਇਹੀ ਗੱਲ ਆ ਨਾ ਵੀ ਮੈਨੂੰ ਕੰਮ ਕਰਨ ਦਾ ਚੱਜ ਨਹੀਂ, ਆਪਣੇ ਕੰਮ ਨਾ ਆਪ ਕਰ ਲਿਆ ਕਰੋ, ਮੈਨੂੰ ਨਾ ਕਿਹਾ ਕਰੋ।
ਸਹੀ ਕਿਹਾ, ਤੇਰੇ ਨਾਲੋਂ ਤਾਂ ਨਾ ਮੈਂ ਕੋਈ ਕੰਮ ਵਾਲੀ ਰੱਖ ਲੈਨੀ ਆ, ਉਹ ਕੰਮ ਤਾਂ ਸਾਫ਼ ਸੁਥਰਾ ਕਰ ਜਿਆ ਕਰੂ।
ਨਹੀਂ, ਤੂੰ ਮੇਰਾ ਕੰਪੈਰੀਜ਼ਨ ਕੰਮ ਵਾਲੀ ਨਾਲ ਕਰਦੀ ਆ? ਜਾ ਪਰੇ, ਅੱਜ ਤੋਂ ਬਾਅਦ ਮੈਨੂੰ ਨਾ ਕਹੀਂ ਕੋਈ ਕੰਮ।
ਜਾ ਜਾ, ਮੈਨੂੰ ਵੀ ਲੋੜ ਨਹੀਂ ਤੇਰੀ, ਮੈਂ ਆਪਣੇ ਕੰਮ ਆਪ ਕਰ ਲੂੰ।
ਹਾਂ, ਆਪਣੇ ਕੰਮ ਆਪ ਹੀ ਕਰੋ, ਮੈਨੂੰ ਨਾ ਕਹੋ।
ਮੰਮੀ, ਮੰਮੀ, ਕਿੱਥੇ ਹੋ ਤੁਸੀਂ? Mummy, mummy.
ਨਹੀਂ, ਹੁਣ ਕੀ ਹੋ ਗਿਆ? ਇਹ ਵੀ ਕੁੜੀ ਨਾ ਕੋਈ ਨਾ ਕੋਈ ਸਿਆਪਾ ਪਾਈ ਰੱਖਦੀ ਆ।
ਮੈਂ ਸਾਰਾ ਘਰ ਲੱਭ ਲਿਆ, ਆ ਬੈਠੇ ਹੋ ਤੁਸੀਂ। ਨਾਲੇ ਨਾ ਮੇਰੀ ਗੱਲ ਸੁਣੋ, ਕੋਈ ਕੰਮ ਕੁੰਮ ਵਾਲੀ ਨਾ ਲੱਭ ਕੇ ਰੱਖੋ, ਮੇਤੋਂ ਨਹੀਂ ਆ ਰੋਜ਼ ਦੀ ਕਿਚਕਿਚ ਬਰਦਾਸ਼ਤ ਹੁੰਦੀ।
ਨਾ ਇੰਨਾ ਹਰਖੀ ਪਈ ਆ, ਨਾ ਕੀ ਗੱਲ ਹੋ ਗਈ, ਮੈਨੂੰ ਦੱਸ ਤਾਂ ਸਹੀ।
ਮੰਮੀ, ਭਾਬੀ ਨੇ ਨਾ ਦੁਖੀ ਕਰ ਰੱਖਿਆ, ਇੰਨੇ ਗੰਦੇ ਕੱਪੜੇ ਧੋਂਦੀ ਆ ਨਾ, ਪੁੱਛ ਹੀ ਨਾ।
ਨਹੀਂ ਪੁੱਤ, ਉਹ ਤਾਂ ਮਸ਼ੀਨ 'ਚ ਸਭ ਤੋਂ ਪਹਿਲਾਂ ਤੇਰੇ ਕੱਪੜੇ ਧੋਂਦੀ ਆ, ਬਾਕੀਆਂ ਦੇ ਤਾਂ ਬਾਅਦ 'ਚ ਧੋਂਦੀ ਆ।
ਮੰਮੀ, ਜੇ ਉਹ ਮੇਰੇ ਕੱਪੜੇ ਪਹਿਲਾਂ ਧੋਂਦੀ ਹੋਵੇ ਨਾ, ਤਾਂ ਮੇਰੇ ਕੱਪੜੇ ਸਾਫ਼ ਸੁਥਰੇ ਹੋਣ।
ਕਿਉਂ ਪੁੱਤ, ਤੂੰ ਬੇਮਤਲਬ ਦੀਆਂ ਗੱਲਾਂ ਕਿਉਂ ਕਰਦੀ ਆ? ਤੂੰ ਕਿਹੜੇ ਕੱਪੜਿਆਂ ਦੀ ਗੱਲ ਕਰ ਰਹੀ ਆ?
ਆਹੀ ਮੰਮੀ, ਜਿਹੜੇ ਕੱਲ ਧੋਤੇ ਨੇ।
ਪੁੱਤ, ਉਹ ਕੱਪੜੇ ਤਾਂ ਤੇਰੇ ਘਸਮੈਲੇ ਨੇ। ਘਸਮੈਲਿਆਂ 'ਚ ਤਾਂ ਨਾ ਧੋਤਿਆਂ ਦਾ ਪਤਾ ਲੱਗਦਾ, ਨਾ ਮੈਲ ਦਾ ਪਤਾ ਲੱਗਦਾ। ਮੈਂ ਨਾ ਪੁੱਤ ਰੋਜ਼ ਦੇਖਦੀ ਆ ਸ਼ੈਲੀ ਨੂੰ ਕੱਪੜੇ ਧੋਂਦੀ ਨੂੰ, ਸਾਫ਼ ਸੁਥਰਾ ਪਾਣੀ ਪਾ ਕੇ ਫੇਰ ਧੋਂਦੀ ਆ।
ਬਸ ਮੰਮੀ, ਹੁਣ ਤੁਸੀਂ ਕੁਛ ਮਰਜ਼ੀ ਕਹੀ ਜਾਵੋ, ਮੈਂ ਇੱਕ ਵਾਰੀ ਕਿਹਾ ਨਾ ਕੰਮ ਵਾਲੀ ਲੱਭ ਦੋ ਤਾਂ ਲੱਭ ਦੋ।
ਨਹੀਂ, ਕੰਮ ਵਾਲੀਆਂ ਕੋਈ ਸੌਖੀਆਂ ਲੱਭਦੀਆਂ ਨੇ? ਉਹ ਤਾਂ ਜੇ ਲੱਭਣ ਜਾਓ ਤਾਂ ਨਹੀਂ ਮਿਲਦੀਆਂ।
ਬਸ, ਤੁਹਾਡੇ ਤੋਂ ਨਹੀਂ ਕੁਛ ਹੋਣਾ, ਕੰਮ ਵਾਲੀ ਮੈਂ ਆਪੇ ਹੀ ਲੱਭ ਲੂੰ।
ਲੱਭ ਲਈ ਜਾ ਕੇ।
ਹੂੰ।
ਮੈਨੂੰ ਤਾਂ ਨਾ ਇਹਨਾਂ ਦੋਹਾਂ ਨੇ ਦੁਖੀ ਕਰ ਰੱਖਿਆ।
ਸਬਜੀ ਸੁਬਜੀ ਤਿਆਰ ਆ, ਹੁਣ ਮੰਮੀ ਨੂੰ ਪੁੱਛਣਾ ਵੀ ਰੋਟੀ ਬਣਾ ਦਾਂ। ਮੰਮੀ, ਰੋਟੀ ਬਣਾ ਦਾਂ ਤੁਹਾਡੀ?
ਨਾ ਪੁੱਤ, ਪਹਿਲਾਂ ਮੈਨੂੰ ਤੂੰ ਐਂ ਦੱਸ, ਸਵੇਰੇ ਕੀ ਹੋਇਆ ਸੀਗਾ?
ਸਵੇਰੇ ਕੁਛ ਨਹੀਂ ਮੰਮੀ, ਕੁਛ ਨਹੀਂ।
ਦੇਖ ਪੁੱਤ, ਜਿਵੇਂ ਮੈਂ ਸ਼ਵਨੀਤ ਦੀ ਮਾਂ, ਉਵੇਂ ਹੀ ਤੇਰੀ ਮਾਂ। ਤੂੰ ਮੇਰੇ ਤੋਂ ਕੁਛ ਨਾ ਲੁਕੋ।
ਮੰਮੀ, ਮੈਂ ਨਾ ਦੀਦੀ ਦੇ ਸਾਰੇ ਕੰਮ ਕਰਦੀ ਆ, ਫੇਰ ਵੀ ਦੀਦੀ ਮੇਰੇ ਕਿਸੇ ਨਾ ਕਿਸੇ ਕੰਮ 'ਚ ਨੁਕਸ ਕੱਢਦੇ ਰਹਿੰਦੇ ਨੇ।
ਮੈਨੂੰ ਪਤਾ ਪੁੱਤ ਉਹਦੇ ਸੁਭਾਅ ਦਾ, ਉਹਨੂੰ ਬੋਲਣ ਲੱਗੀ ਨੂੰ ਨਾ ਜਮੀ ਪਤਾ ਨਹੀਂ ਲੱਗਦਾ।
ਪਤਾ ਤਾਂ ਮੰਮੀ ਮੈਨੂੰ ਵੀ ਹੈ ਦੀਦੀ ਦੇ ਸੁਭਾਅ ਦਾ, ਪਰ ਗੱਲ ਇਹ ਆ ਨਾ, ਜਦੋਂ ਕੋਈ ਕਿੱਤੇ ਕੰਮਾਂ 'ਚ ਨੁਕਸ ਕੱਢੀ ਜਾਵੇ ਫਿਰ ਗੁੱਸਾ ਤਾਂ ਆ ਹੀ ਜਾਂਦਾ। ਨਾਲੇ ਨਾ ਸਾਡੀ ਸਵੇਰੇ ਬਹਿਸ ਕੱਪੜਿਆਂ ਨੂੰ ਲੈ ਕੇ ਹੋਈ ਸੀ।
ਆਹੋ, ਉਹਨੇ ਦੱਸਿਆ ਸੀ ਸਵੇਰੇ ਮੈਨੂੰ। ਆਪਾਂ ਨਾ ਉਹਨੂੰ ਹੁਣ ਸੁਧਾਰਨਾ, ਜਿਵੇਂ ਤੈਨੂੰ ਮੈਂ ਕਹੀ ਜਾਊਂ ਉਵੇਂ ਤੂੰ ਕਰੀ ਜਾਈ।
ਠੀਕ ਆ ਮੰਮੀ ਜੀ।
ਓਹੋ, ਅੱਜ ਤਾਂ ਬਾਹਲਾ ਕੰਮ ਸੀਗਾ। ਭਾਬੀ, ਮੈਂ ਆ ਗਈ, ਰੋਟੀ ਲੈ ਕੇ ਆਈ। ਹਜੇ ਤੱਕ ਨਹੀਂ ਆਈ ਹੈਗੀ। ਭਾਬੀ, ਓ ਭਾਬੀ।
ਕੀ ਹੋ ਗਿਆ? ਇੰਨੀ ਉੱਚੀ ਉੱਚੀ ਚਿੱਲਾ ਰਹੇ ਹੋ, ਭੁਚਾਲ ਆ ਗਿਆ ਕੀ?
ਭੁਚਾਲ ਹਜੇ ਆਇਆ ਤਾਂ ਨਹੀਂ, ਪਰ ਆਊਗਾ ਜ਼ਰੂਰ।
ਫਿਰ ਲੈ ਆਓ, ਮੈਂ ਕੀ ਲੈਣਾ?
ਚੁੱਪ ਕਰਕੇ ਨਾ ਰੋਟੀ ਲਿਆ ਕੇ ਦੇ ਦੇ।
ਮੈਂ ਕੋਈ ਨਹੀਂ ਲਿਆ ਕੇ ਦਿੰਦੀ। ਨਾ ਜਿਹੜੇ ਸਵੇਰੇ ਬਿਆਨ ਦਿੱਤੇ ਸੀ ਉਹ ਭੁੱਲ ਗਏ?
ਕੋਈ ਗੱਲ ਨਹੀਂ, ਅਜੇ ਧੌਣ 'ਚ ਸਰੀਆ ਫਸਿਆ ਹੋਇਆ। ਕੋਈ ਨਾ, ਕਰ ਐਸ਼, ਆਪੇ ਲੈ ਲੂੰ ਮੈਂ ਰੋਟੀ।
ਲੈ ਲਓ, ਉੱਠੋ, ਜਾਓ ਜਾਓ।
ਕੋਈ ਗੱਲ ਨਹੀਂ, ਤੈਨੂੰ ਕੀ ਪ੍ਰੋਬਲਮ? ਜਾਨੀ ਆ ਮੈਂ, ਆਪੇ ਲੈ ਲੂੰ। ਇੱਥੇ ਤਾਂ ਕੁਝ ਹੈ ਹੀ ਨਹੀਂ ਲੱਗਦਾ, ਜਿਨ੍ਹਾਂ ਨੇ ਰੋਟੀ ਨਹੀਂ ਬਣਾਈ। ਭਾਬੀ, ਏ ਭਾਬੀ।
ਹੁਣ ਕੀ ਹੋ ਗਿਆ? ਹੁਣ ਕਿਉਂ ਰੌਲਾ ਪਾ ਰਹੇ ਹੋ?
ਮੇਰੀ ਰੋਟੀ ਸਬਜ਼ੀ ਕਿੱਥੇ ਆ?
ਰੋਟੀ ਸਬਜ਼ੀ ਮੈਨੂੰ ਕੀ ਪਤਾ, ਜਿੱਥੇ ਤੁਸੀਂ ਰੱਖੀ ਹੋਊਗੀ ਉੱਥੇ ਹੀ ਪਈ ਹੋਊ।
ਬਸ ਮੰਮੀ, ਦੇਖ ਲਾ, ਹੁਣ ਇਹ ਤੋਂ ਮੇਰੇ ਵਾਸਤੇ ਰੋਟੀ ਵੀ ਨਹੀਂ ਬਣਦੀ।
ਹਾਂ, ਸ਼ਾਇਦ ਤੁਸੀਂ ਨਾ ਭੁੱਲ ਗਏ, ਕਿਉਂਕਿ ਸਵੇਰੇ ਤੁਸੀਂ ਵੀ ਕਿਹਾ ਸੀਗਾ ਵੀ ਮੈਂ ਆਪਣੇ ਕੰਮ ਨਾ ਆਪ ਕਰੂੰ, ਫਿਰ ਕਰ ਲਓ।
ਮੰਮੀ, ਹੁਣ ਨਾ ਤੁਸੀਂ ਦੇਖ ਲਓ, ਮੈਨੂੰ ਗੁੱਸਾ ਬਹੁਤ ਆ ਰਿਹਾ।
ਇੱਧਰ ਆ ਮੇਰੇ ਕੋਲੇ। ਵੈਸੇ ਨਾ ਗੁੱਸੇ ਵਾਲੀ ਕੋਈ ਗੱਲ ਨਹੀਂ ਸੀ।
ਗੁੱਸੇ ਵਾਲੀ ਗੱਲ? ਮੰਮੀ, ਉਹਨੇ ਨਾ ਮੇਰੇ ਵਾਸਤੇ ਰੋਟੀ ਨਹੀਂ ਬਣਾ ਕੇ ਰੱਖੀ।
ਅੱਛਾ।
ਨਾ ਕੀ ਗੱਲ ਆਰਾਮ ਨਾਲ ਅੱਛਾ ਕਹਤਾ? ਨਾ ਉਹਨੂੰ ਪੁੱਛੋ ਤਾਂ ਸਹੀ, ਉਹਨੇ ਰੋਟੀ ਕਿਉਂ ਨਹੀਂ ਬਣਾਈ ਮੇਰੇ ਵਾਸਤੇ?
ਉਹਨੂੰ ਕੀ ਪੁੱਛਣਾ, ਮੈਂ ਹੀ ਦੱਸ ਦਿੰਦੀ ਆ ਤੈਨੂੰ। ਤੂੰ ਐਂ ਦੱਸ, ਸਵੇਰੇ ਕੀ ਬੋਲ ਕੇ ਗਈ ਸੀ? ਵੀ ਉਹ ਤੋਂ ਵਧੀਆ ਤਾਂ ਨਾ ਕੰਮ ਵਾਲੀਆਂ ਕੰਮ ਕਰ ਦਿੰਦੀਆਂ ਨੇ, ਤੇ ਆਪਣੇ ਕੰਮ ਤੂੰ ਆਪ ਕਰੇਂਗੀ।
ਮੰਮੀ, ਹੁਣ ਤੂੰ ਵੀ ਉਹਦੀ ਬੋਲੀ ਬੋਲਣ ਲੱਗ ਗਈ।
ਮੈਂ ਉਹਦੀ ਬੋਲੀ ਨਹੀਂ ਬੋਲ ਰਹੀ, ਮੈਂ ਤਾਂ ਤੇਰੀ ਬੋਲੀ ਬੋਲ ਰਹੀ ਹਾਂ। ਹੁਣ ਤੂੰ ਦੱਸ, ਤੂੰ ਸਵੇਰੇ ਗੱਲਾਂ ਕਹੀਆਂ ਸੀ ਕਿ ਨਹੀਂ ਕਹੀਆਂ?
ਹਾਂ, ਕਹੀਆਂ ਸੀ।
ਫਿਰ ਕਰ ਆਪੇ ਆਪਦਾ ਕੰਮ ਸਾਰਾ।
ਮੰਮੀ, ਮੈਂ ਕਿੱਥੋਂ ਕਰ ਲਾਂ? ਮੈਂ ਤਾਂ ਥੱਕੀ ਹਾਰੀ ਆਈ ਆ।
ਦੇਖਿਆ ਨਾ ਫਿਰ, ਨਹੀਂ ਹੁੰਦੇ ਥੱਕੇ ਹਾਰੇ ਤੋਂ ਕੰਮ। ਤੂੰ ਤਾਂ ਆਪਣੀ ਡਿਊਟੀ ਨਿਭਾ ਕੇ ਆਉਣੀ ਹੈ, ਪਰ ਸ਼ੈਲੀ ਸਵੇਰ ਤੋਂ ਲੈ ਕੇ ਰਾਤ ਤੱਕ ਨਾਨ ਸਟਾਪ ਕੰਮ ਕਰਦੀ ਹੈ। ਨਾਲੇ ਤਾਂ ਤੈਨੂੰ ਧੋਤੇ ਹੋਏ ਕੱਪੜੇ ਦਿੰਦੀ ਹੈ, ਟਾਈਮ ਨਾਲ ਤੇਰੀ ਰੋਟੀ ਸਬਜ਼ੀ ਸਾਰੀ ਤਿਆਰ ਕਰਦੀ ਹੈ, ਤੇਰੀ ਹਰ ਇੱਕ ਚੀਜ਼ ਦਾ ਉਹ ਧਿਆਨ ਰੱਖਦੀ ਹੈ। ਤੂੰ ਉਹਨੂੰ ਫੇਰ ਵੀ ਮਾੜਾ ਕਹਿਨੀ ਹੈ?
ਨਹੀਂ ਮੰਮੀ, ਤੁਸੀਂ ਨਾ ਗਲਤ ਸਮਝ ਰਹੇ ਹੋ।
ਉਹ ਤਾਂ ਗਲਤ ਤਾਂ ਮੈਂ ਤਾਂ ਸਮਝਿਆ ਜੇ ਉਹਨੇ ਇੱਕ ਵੀ ਕੰਮ ਗਲਤ ਕੀਤਾ ਹੋਵੇ। ਪਰ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਦੋਂ ਨਾ ਪੁੱਤ ਤੂੰ ਦਫ਼ਤਰ 'ਚ ਸਾਰਾ ਕੰਮ ਢੰਗ ਨਾਲ ਕਰਦੀ ਐ, ਜੇ ਤੈਨੂੰ ਉਹਦੇ 'ਚ ਵੀ ਕੋਈ ਨੁਕਸ ਕੱਢ ਦੇ, ਫਿਰ ਤੇਰੇ ਦਿਲ ਤੇ ਕੀ ਬੀਤੂ? ਨਾਲੇ ਪੁੱਤ, ਜੇ ਤੂੰ ਦਫ਼ਤਰ 'ਚ ਡਿਊਟੀ ਕਰਦੀ ਆ ਤਾਂ ਉਹ ਘਰ ਵਿੱਚ ਡਿਊਟੀ ਕਰਦੀ ਐ, ਬਸ ਫਰਕ ਤਾਂ ਇੰਨਾ ਹੀ ਹੈ ਨਾ। ਤੈਨੂੰ ਤਾਂ ਤੇਰੀ ਡਿਊਟੀ ਦੇ ਪੈਸੇ ਮਿਲ ਜਾਂਦੇ ਨੇ, ਉਹਨੂੰ ਤਾਂ ਕੁਝ ਨਹੀਂ ਮਿਲਦਾ। ਉਹ ਤਾਂ ਸ਼ੈਲੀ ਤਾਂ ਨਾ ਸਿਰਫ ਆਪਣਾ ਪਿਆਰ ਭਾਲਦੀ ਐ। ਜੇ ਉਹਨੂੰ ਤਾਨੇ ਮਿਹਣੇ ਮਿਲਣਗੇ ਨਾ, ਫੇਰ ਤਾਂ ਉਹ ਪਾਸਾ ਮੋੜੂਗੀ ਹੋਈ। ਬਾਕੀ ਪੁੱਤ, ਤੂੰ ਖੁਦ ਇੰਟੈਲੀਜੈਂਟ, ਤੈਨੂੰ ਪਤਾ ਹੀ ਐ ਤੇਰੇ ਲਈ ਕੀ ਚੰਗਾ ਕੀ ਮਾੜਾ।
ਦੀਦੀ, ਰੋਟੀ ਤਿਆਰ ਆ, ਆ ਕੇ ਖਾ ਲਓ।
ਰੋਟੀ?
ਹਾਂ ਦੀਦੀ, ਮੈਂ ਤਾਂ ਨਾ ਰੋਟੀ ਕਦੋਂ ਦੀ ਬਣਾ ਰੱਖੀ ਸੀ, ਪਰ
ਤੂੰ ਸਾਫ਼-ਸਾਫ਼ ਬੋਲ ਨਾ ਵੀ ਮੰਮੀ ਨੇ ਨਹੀਂ ਦੇਣ ਦਿੱਤੀ। ਪੁੱਤ, ਗੱਲ ਨਾ ਸਿੱਧੀ ਜੀ ਐ, ਇਹ ਸਭ ਕੁਝ ਤੈਨੂੰ ਸਮਝਾਉਣ ਵਾਸਤੇ ਕੀਤਾ। ਦੇਖ ਪੁੱਤ, ਕੋਈ ਵੀ ਨਾ ਕੱਲਾ ਕੱਲਾ ਕੁਝ ਨਹੀਂ ਕਰ ਸਕਦਾ, ਸਭ ਨੂੰ ਇੱਕ ਦੂਜੇ ਦੇ ਸਾਥ ਦੀ ਲੋੜ ਪੈਂਦੀ ਹੈ।
ਹਾਂ ਮੰਮੀ, ਤੁਸੀਂ ਠੀਕ ਕਹਿੰਦੇ ਹੋ, ਸਭ ਨੂੰ ਇੱਕ ਦੂਜੇ ਦੇ ਸਾਥ ਦੀ ਲੋੜ ਹੁੰਦੀ ਆ, ਜਿਵੇਂ ਮੈਨੂੰ ਭਾਬੀ ਦੀ ਤੇ ਭਾਬੀ ਨੂੰ ਮੇਰੀ।
ਸਹੀ ਕਿਹਾ ਦੀਦੀ। ਚਲੋ ਹੁਣ ਪਹਿਲਾਂ ਨਾ ਉੱਠ ਕੇ ਰੋਟੀ ਖਾ ਲਓ, ਬਾਕੀ ਗੱਲਾਂ ਬਾਅਦ ਚ।